ਪੰਜਾਬ ਸਰਕਾਰ ਵੱਲੋਂ ਇਸ ਵਾਰ ਜਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਲਵਾਈ ਦਾ ਜਿਹੜਾ ਸਮਾਂ ਜਿਹੜਾ ਮਿਥਿਆ ਗਿਆ ਉਹ 5 ਜੂਨ ਹੀ ਜੋ ਕਿ ਅੱਜ 5 ਜੂਨ ਨੂੰ ਜਿਹੜੀ ਸਾਡੀ ਜਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਜਿਹੜਾ ਬਹੁਤ ਸ਼ੁਰੂ ਹੋ ਚੁੱਕਾ ਵਾ ਸੋ ਕਿਸਾਨ ਵੀਰੋ ਜੇਕਰ ਅਸੀਂ ਝੋਨੇ ਦੀ ਫਸਲ ਤੋਂ ਜਿਹੜਾ ਵੱਧ ਪੈਦਾਵਾਰ ਲੈਣੀ ਹੈ ਆਪਣੇ ਖੇਤੀ ਲਗਤ ਖਰਚੇ ਘਟਾਉਣੇ ਆ ਆ ਆਪਣੀ ਆਮਦਨ ਵਧਾਉਣੀ ਹੈ ਤੇ ਫਿਰਾਨੂੰ ਕੁਝ ਗੱਲਾਂ ਦਾ ਖਿਆਲ ਜੂਰ ਰੱਖਣਾ ਪਊਗਾ ਉਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਕਿ ਅਸੀਂ ਜਿਹੜੀ ਪਨੀਰੀ ਜਿਹੜੀ ਆ ਉਹ ਤੰਦਰੁਸਤ ਪੈਦਾ ਹੋਵੇ ਪਨੀਰੀ ਠੀਕ ਆ ਜ ਸਾਡੇ ਕੋਲ ਤਕਰੀਬਨ ਜਿਹੜ ਜੇ ਤੁਸੀਂ ਕੇ ਕੋਈ ਅਜੇ 5-6 ਦਿਨ ਬਾਅਦ ਲਾਉਣੀ ਆ ਤੇ ਇੱਕ ਜਿਹੜੀ ਆ ਜੇਕਰ ਅਸੀਂ ਯੂਰੀਆ ਜਿਹੜੀ ਆ ਉਹ 5 ਕਿਲੋ ਪ੍ਰਤੀ ਕਨਾਲ ਦੇ ਹਿਸਾਬ ਨਾਲ ਉਹ ਪਾਤੀ ਜਾਵੇ ਤੁਹਾਡੀ ਜਿਹੜੀ ਜਿਹੜੀ ਬਿਜਾਈ ਜਿਹੜੀ ਵਧੀਆ ਹੋ ਜੂਗੀ ਦੂਜੀ ਗੱਲ ਆ ਜਾਂਦੀ ਆ ਕਿ ਲਵਾਈ ਲਵਾਈ ਸਮੇ ਜਿਹੜਾ ਸਾਨੂੰ ਜਿਹੜਾ ਵਾ ਲਵਾਈ ਤੋਂ ਪਹਿਲਾਂ ਖਾਦਾਂ ਪਾਉਣ ਦੀ ਗੱਲ ਆਉਂਦੀ ਆ ਉਹਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਬਲੋ ਸਵਾਰਜ ਕੀਤੀ ਜਾਂਦੀ ਆ ਕਿ ਜੇਕਰ ਅਸੀਂ ਕਣਕ ਜਾਂ ਆਲੂਆਂ ਦੇ ਵਿੱਚ ਜਾਂ ਹੋਰ ਫਸਲ ਜਿਹੜੀ ਹਾੜੀ ਦੀਆਂ ਫਸਲਾਂ ਬੀਜੀ ਅਸੀਂ ਉਹਦੇ ਵਿੱਚ ਫਾਸਫੋਰਸ ਡੀਏਪੀ ਪੂਰੀ ਪਾਈ ਆ ਤੇ ਫਿਰ ਇਹਨਾਂ ਨੂੰ ਚੋਨੇ ਦੀ ਲੋੜ ਨਹੀਂ ਆ ਕੋਨੇ ਵਿੱਚ ਪਾਉਂਦੀ ਲੋੜਨੀ ਹੈ ਤੇ ਉਹਦੀ ਬਜਾਏ ਅਸੀਂ ਪोटाश 20 ਕਿਲੋ ਤੇ ਜਿਹੜੀ ਜ਼ਿੰਕ ਸਲਫੇਟ ਜਿਹੜੀ ਆ ਉਹ ਪਾ ਲਈਏ ਤੇ ਉਹ ਜ਼ਿਆਦਾ ਬੈਨੀਫਿਟ ਹੋਊਗਾ ਕਿਉਂਕਿ ਅਸੀਂ ਸਿਫਾਰਸ਼ ਕੀਤੀ ਸੀ ਕਿ ਜੇ ਕਣਕ ਨੂੰ ਪਾਈ ਹੈ ਤੇ ਫਿਰ ਹੁਣ ਝੋਨੇ ਦੀ ਲੋੜਨੀ ਆ ਜਿਹੜੀ ਡੀਪੀ ਆ ਸੋ ਕਿਸਾਨ ਵੀਰੋ ਮੇਰੀ ਬੇਨਤੀ ਇਹੀ ਹੈ ਕਿ ਜੇ ਜਿਹੜੀ ਸਾਡੀ ਨੀਂਹ ਪਾੜਾ ਲੱਗਾ ਪੀ ਨੀਂਹ ਪਾੜੀ ਲੱਗਾ ਹੁਣ ਕਰਕੇ ਇੱਥੇ ਵੀ ਆ ਪोटाਸ਼ ਦੀ ਜਿਹੜੀ ਆ ਘਾਟਿਆ ਇਹਦੇ ਵਿੱਚ ਘੱਟੋ-ਘੱਟ 20 ਕਿਲੋ ਤੇ ਵੱਧ ਤੋਂ ਵੱਧ 40 ਕਿਲੋ ਜਿਹੜੀ ਇੱਥੇ ਆ ਪਾ ਸਕਦੇ ਆ ਠੀਕ ਆ ਥੋੜੀ ਮਿੰਗੀ ਹੋਣ ਕਰਕੇ ਹੁਵੇ ਘੱਟ ਸੋ ਇਸੇ ਤਰ੍ਹਾਂ ਜੇ ਜ਼ਿੰਕ ਸਲਫੇਟ ਦੀ ਗੱਲ ਕਰੀਏ ਤਾਂ ਜੇਕਰ ਅਸੀਂ 21% ਵਾਲੀ ਪਾ ਰਹੇ ਹਾਂ ਤੇ ਫਿਰ ਸਾਨੂੰ ਜਿਹੜੀ ਆ ਉਹ 25 ਕਿਲੋ ਆ ਜੇ 33% ਪਾਉਣੀ ਹੈ ਤੇ ਉਹ ਆਡੀ ਹੈਗੀ ਆ ਉਹ 16.5 ਕਿਲੋ ਇਹ ਜਿੰਨੀਆਂ ਵੀ ਯੂਰੀਓ ਤੋਂ ਇਲਾਵਾ ਇਹ ਜਿੰਨੀਆਂ ਵੀ ਖਾਤਾਂ ਨੇ ਆਹੀ ਲਵਾਈ ਤੋਂ ਪਹਿਲਾਂ ਹੀ ਪਾ ਦੇਣੀਆਂ ਨੇ ਜਿਹੜੀ ਯੂਰੀਆ ਵੋ 90 ਕਿਲੋ ਪ੍ਰਤੀ ਸਾਕ ਨਾਲ ਜਿਹ ਪ੍ਰਤੀ ਕਿਲੇ ਸਾਫ ਮੇਰੇ ਦੀ ਉਸਵਾਚ ਕੀਤੀ ਜਾਂਦੀ ਆ ਤੇ ਉਹਨੂੰ ਜਿਹੜਾ ਵਾ ਪਹਿਲੇ ਪਹਿਲਾ ਜਿਹੜੀ ਲਵਾਈ ਤੋਂ 7ਵੇਂ ਦਿਨ 21ਵੇਂ ਦਿਨ ਤੇ 42ਵੇਂ ਦਿਨ ਜੇਕਰ ਐਕਸਪਾਇਰ 126 ਲਈ ਆ ਤਾਂ ਉਹ 7ਵੇਂ ਦਿਨ 21ਵੇਂ ਦਿਨ ਤੇ 35ਵੇਂ ਦਿਨ ਹਣ ਪੀਆਰ 128 ਵੈਰਾਈਟੀ ਆ ਉਹਨੂੰ ਆਪਾਂ ਜਿਹੜੀ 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 ਆ ਉਹ ਸਫਾਰਚ ਜਿਹੜੀ ਆ ਉਹ ਜਿਹੜੀ ਸਫਾਰਚ ਜਿਹੜੀ ਘਟ ਕੀਤੀ ਜਾਂਦੀ ਆ ਸੋ ਉਹਦੇ ਵਿੱਚ ਜਿਹੜੀ 67.5 ਕਿਲੋ ਜਿਹੜੀ ਆ ਉਹ ਤਿੰਨ ਹਿੱਸਿਆਂ ਵਿੱਚ ਪਾ ਕੇ ਤਿੰਨੇ ਹਿੱਸੇ ਵੰਡ ਕੇ ਉਹਨੂੰ ਆਪਾਂ ਕਰ ਦਿੱਤ ਕਰਦੇ ਆ ਇਸੇ ਤਰ੍ਹਾਂ ਜੇਕਰ ਤੁਸੀਂ ਹਰੀ ਖਾਦ ਕੀਤੀ ਆ ਹਰੀ ਖਾਦ ਕੀਤੀ ਆ ਜਾਂ 6 ਟਨ ਅਸੀਂ ਰੂੜੀ ਪਾਈ ਆ ਤੇ ਫਿਰ ਇਹ 25 ਕਿਲੋ ਪ੍ਰਤੀ ਕਿਲੇ حساب ਨਾਲ ਯੂਰੀਆ ਆਪਾਂ ਘਟਾ ਲਾਂਗੇ ਸੋ ਇਹ ਜਿਹੜੀਆਂ ਕਰਕੇ ਜਿਹੜੀਆਂ ਆਪਾਂ ਕਰ ਸਕਦੇ ਹੁਣ ਜਿੱਦੀ ਗੱਲ ਆਈਂਦੀ ਪਟਾਈ ਅ ਨੀਦੀ ਪਟਾਈ ਕਰਨੀ ਪਨੀਰੀ ਦੀ ਪਟਾਈ ਕਰ ਲਓ ਪਹਿਲਾਂ ਦੋ ਤਰੀਕੇ ਵਰਤ ਲਿਆ ਆ ਆਮ ਕਰਕੇ ਲੇਬਰ ਜਿਹੜੀ ਆ ਤੋਂ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਦੋਂ ਪਟਾਈ ਸਮੇਂ ਆਪਣੀ ਲੇਬਰ ਨੂੰ ਜ਼ਰੂਰ ਹਦਾਇਤ ਕਰਦਨ ਵੀ ਸੁੱਕੇ ਦੇ ਵਿੱਚ ਪਟਾਈ ਨਾ ਕਰਨ। ਸੁੱਕੇ ਦੇ ਵਿੱਚ ਜਦੋਂ ਅਸੀਂ ਪਟਾਈ ਕਰਦੇ ਆ ਤੇ ਉਹਦੀ ਜਿਹੜਾ ਜਿਹੜੀ ਟੁੱਟ ਜਾਂਦੀਆਂ ਨੇ ਉਹ ਜ਼ਖਮੀ ਹੋ ਜਾਂਦੀਆਂ ਨੇ। ਮੁਰਕੇ ਸਾਡੇ ਬੂਟੇ ਜਿਹੜੇ ਆ ਉਹ ਮਰਦੇ ਆ ਤੇ ਗੈਪ ਰਹਿ ਜਾਂਦੇ ਆ ਤੇ ਵਿਰਲੇ ਹੋ ਜਾਂਦੇ ਆ। ਫਿਰ ਜਿਹੜਾ ਸਾਡੇ ਝਾੜ ਜਿਹੜਾ ਉਹ ਘਟ ਜਾਂਦਾ। ਤੋਂ ਉਹਦੀ ਬਜਾਏ ਅਸੀਂ ਉਹਨੂੰ ਇਹ ਹਦਾਇਤ ਕਰੀਏ ਕਿ ਜਿਹੜੀ ਪਾਣੀ ਲਾ ਕੇ ਜਿਹੜੀ ਆ ਉਹ ਪਨੀਰੀ ਪਟਣ ਪਨੀਰੀ ਆਪਣਾ ਪਨੀਰੀ ਪੁੱਟਣ ਦੇ ਨਾਲ ਪਾਣੀ ਲਾ ਕੇ ਪਨੀਰੀ ਪੁੱਟਣ ਦੇ ਨਾਲ ਜਿਹੜਾ ਸਾਡੇ ਜਿਹੜੀਆਂ ਜੜਾਂ ਜੜੀਆਂ ਨੇ ਪੂਰੀਆਂ ਬਾਹਰ ਆਉਣਗੀਆਂ ਮੇਰੇ ਖਿਆਲ ਜਿੱਦਿ ਜਦੋਂ ਸਾਡੀ ਪੰਜਾਬੀ ਲੇਬਰ ਲਾਉਂਦੀ ਸੀ ਸਾਰੀ ਝੋਨਾ ਲਾਉਂਦੀ ਸੀ ਪਿਛਲੇ ਸਮੇਂ ਦੌਰਾਨ ਤੇ ਉਹ ਪਨੀਰੀ ਪੁੱਟ ਕੇ ਤੇ ਲਤਾਂ ਦੇ ਉੱਤੇ ਮਾਰਕੀਟ ਉਹ ਧੋਦੀ ਨੂੰ ਸਾਫ਼ ਕਰਦੀ ਹੁੰਦੀ ਸੀ ਤੋਂ ਉਹ ਜਿਹਨੂੰ ਲੈ ਜਦੋਂ ਮਾਈਗਰੇਟਡ ਲੇਬਰ ਦੇ ਆਉਣ ਦੇ ਨਾਲ ਸਾਡਾ ਜਿਹੜਾ ਉਹ ਬਿਲਕੁਲ ਚੱਲਣ ਖਤਮ ਹੋ ਗਿਆ ਤੋਂ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇਹ ਦੋ ਤਿੰਨ ਗੱਲਾਂ ਆਣੀਆਂ ਨੇ ਖਿਆਲ ਰੱਖੋ ਇੱਕ ਤਾਂ ਜਿਹੜੀ ਖਾ ਜਿਹੜੀ ਹੈ ਪਹਿਲਾਂ ਪਾ ਲਈਏ ਜਿਹੜੀ ਫਾਸਫੋਰਸ ਪੋਟਾਸ਼ਾ ਆ ਜਿਹੜੀ ਤੁਹਾਡੀ ਹੈਗੀ ਆ ਪਿਟਾਈ ਜਦੋਂ ਕਰਨੀ ਹੈ ਤਾਂ ਉਹ ਆਪਾਂ ਜਿਹੜੀ ਉਹ ਗਿੱਲੇ ਵਿੱਚ ਕਰੀਏ ਸੁੱਕੇ ਸੁੱਕੇ ਵਿੱਚ ਨਾ ਕਰੀਏ ਉਹਨੂੰ ਪਾਣੀ ਲਾ ਕੇ ਕਰੀਏ ਲਵਾਈ ਦੌਰਾਨ ਕਿੰਨਾ ਕੁ ਜੇਅ ਰੱਖਣਾ ਚਾਹੀਦਾ ਹੈ ਪਨੀਰੀ ਦਾ ਆ ਜੁੱਜੀ ਗੱਲ ਆਈਂਦੀ ਹੈ ਕਿ ਜਿਹੜੀ ਲਵਾਈ ਸਮੇਂ ਜਿਹੜੀ ਆ ਬੂਟਿਆਂ ਦੀ ਗਿਣਤੀ ਜਿਹੜੀ ਆ ਉਹ ਬਹੁਤ ਜ਼ਰੂਰੀ ਪੂਰੇ ਕਰਨੀ ਬਹੁਤ ਜ਼ਰੂਰੀ ਆ ਕਿਉਂਕਿ ਆਮ ਕਰਕੇ ਜਿਹੜੇ ਜਦੋਂ ਆਪਾਂ ਖੇਤ ਵਿੱਚ ਜਦੋਂ ਲਵਾਈ ਤੋਂ ਬਾਅਦ ਦੋ ਪੰਜ ਚੈੱਕ ਕਰਦੇ ਆ ਤੇ 15 16 17 ਬੂਟੇ ਇਹਨੇ ਕੁਝੇ ਵਰਗ ਮੀਟਰ ਦੇ ਵਿੱਚ ਤੇ ਇਹਦੇ ਵਿੱਚ ਜਿਹੜੀ ਸਿਫਾਰਸ਼ ਕੀਤੀ ਜਾਂਦੀ ਹੈ ਕਿ ਚਲੋ 32 ਬੂਟੇ ਡਰੇ ਆ ਉਹ ਇੱਕ ਵਰਗ ਮੀਟਰ ਵਿੱਚ ਹੋਣ ਚਲੋ ਜੇ 32 ਬੂਟੇ ਨਹੀਂ ਵੀ ਲੱਗਦੇ ਸਾਡੇ 25 ਬੂਟੇ ਜਰੂਰ ਡਰੇ ਇੱਕ ਵਰਗ ਮੀਟਰ ਵਿੱਚ ਹੋਣ ਉਹਦੇ ਵਿੱਚ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੀ ਲੇਬਰ ਨੂੰ ਜਿਹੜੀ ਹਦਾਇਤ ਕਰਨ ਵੀ ਇਹਦੀ ਜਿਹੜੀ ਕੋੜੀ ਸੰਗਣੀ ਲਾਉਣ ਕਿਉਂਕਿ ਜਿੰਨੇ ਬੂਟੇ ਹੋਣਗੇ ਪੈਦਾਵਾਰੀ ਤਾਂ ਹੀ ਵਧੂਗੀ ਤੋ ਉਹ ਆਪਾਂ ਰੈਂਡਮਲੀ ਆਪਾਂ ਚੈੱਕ ਕਰ ਸਕਦੇ ਆ ਇੱਕ ਚੌਕਰਾ ਜਿਹੜਾ ਵਰਗ ਮੀਟਰ ਜਿਹੜਾ ਵਾ ਉਹ ਬਣਾ ਕੇ ਮੀਟਰ-ਮੀਟਰ ਦਾ ਤੋ ਕਿਤੇ ਵੀ ਸੁੱਟ ਕੇ ਦੇਖ ਲਓ ਵੀ ਉਹਨਾਂ ਨਾਲ ਗੱਲ ਕਰ ਲਓ ਵੀ ਇਹ ਆਪਾਂ 4-5000 ਰੁਪਏ ਦੇ ਇਹਨੂੰ ਦੇ ਰਹੇ ਆ ਤੇ ਸਾਡੀ ਜਿਹੜੀ ਕੀਮਤੀ ਜਿਹੜੀ ਸਾਡੇ ਮੁਤਾਬਕ ਲੱਗੂਗੀ ਤੇ ਜੇ ਆਪਾਂ ਵਿੱਚ ਵਿੱਚ ਸੁੱਟ ਕੇ ਉਹਨੂੰ ਕਿਤੇ ਕਿਤੇ ਸੁੱਟ ਕੇ ਆਪਾਂ ਦੇਖ ਲਈਏ ਕਿ ਕਿੰਨੇ ਕ ਬੂਟੇ ਲੱਗੇ ਆ ਉਸ ਹਿਸਾਬ ਨਾਲ ਉਹਨੂੰ ਉਹਦੀ ਜਿਹੜੀ ਆ ਉਹ ਲੀਵਰ ਫਿਕਸ ਕਰ ਲਓ ਜੇ ਘੱਟ ਲੈ ਕੇ ਤੋੜੂ ਘੱਟ ਬੂਟੇ ਪੈਸੇ ਦੇ ਦਿਓ ਜੇ ਪੂਰੇ ਦੋਗ ਦੇਨ ਪੂਰੇ ਪੈਸੇ ਦਿਓ ਸੋ ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਅਸੀਂ ਜ ਫਸਲ ਵਧੀਆ ਹੋਵੇ ਫਸਲ ਵਧੀਆ ਹੋਵੇ ਪਰਮਾਤਮਾ ਤੁਹਾਡੀ ਸਫਲ ਫਸਲ ਵਧੀਆ ਕਰੇ ਕੋਈ ਬਿਮਾਰੀ ਕੀੜਾ ਨਾ ਲੱਗੇ ਫਿਰ ਵੀ ਜੇਕਰ ਕੋਈ ਪ੍ਰੋਬਲਮ ਹੁੰਦੀ ਹੈ ਤੇ ਸਾਡੇ ਖੇਤੀਬਾੜੀ ਦੇ ਮਾਹਰ ਨੇ ਉਹਨਾਂ ਤੋਂ ਪੁੱਛੇ ਬਗੈਰ ਜਿਹੜਾ ਵਾ ਉਹ ਕੋਈ ਜਿਹੜੀ ਆਪਣੀ ਕੀਟਨਾਸ਼ਕ ਜਾਂ ਹੋਰ ਦਵਾਈ ਨਹੀਂ ਵਰਤਣੀ ਕਿਸੇ ਵੀ ਦੁਕਾਨਦਾਰ ਦੇ ਕਿਸੇ ਵੀ ਆਂਡੀ ਗੁੰਡੀ ਦੁਕਾਨ ਦੇ ਆਪਣੀ ਕਹਣੀ ਦੂਜੀ ਗੱਲ ਇਹ ਕਿ ਜਦੋਂ ਆਪਾਂ ਦੁਕਾਨਦਾਰ ਤੋਂ ਕੋਈ ਚੀਜ਼ ਖਰੀਦਦੇ ਆਂ ਤੇ ਬਿੱਲ ਜ਼ਰੂਰ ਲਓ ਆ ਜਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਆਮ ਕਰਕੇ ਉਹਦੇ ਨੇ ਫਿਰਦੇ ਤੁਰਦੇ ਹੁੰਦੇ ਨੇ ਉਹਨਾਂ ਕੋ ਦਵਾਈ ਨਾ ਕਰੀ ਦਿਓ ਕੋਈ ਵੀ ਸਿਕਤੀ ਸਮਗਰੀ ਨਾ ਕਰੀ ਦਿਓ ਬੈਲ ਯੂਰੋ ਲੋ ਲਸਨ ਸਧਾਰੀ ਕੋ ਲੋ ਸੋ ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਆਪਾਂ ਜੜੀਆਂ ਨੇ ਵੱਧ ਪੈਦਾਵਾਰ ਲੈ ਸਕਦੇ ਆ ਤੇ ਖੇਤੀ ਲੱਗ ਦੇ ਖਰਚੇ ਘਟਾ ਸਕਦੇ ਆ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਆ